ਜਿਵੇਂ ਦਾ ਮੌਸਮ ਹੁਣ ਚੱਲ ਰਿਹਾ ਨਾ, ਤੇ ਜਾਂ ਜਦੋਂ ਰੁੱਤ ਬਦਲਦੀ ਹੁੰਦੀ ਆ, ਅਕਸਰ ਹੀ ਨਾ ਆਪਣਾ ਜਿਹੜਾ ਮਨ ਆ ਉਦਾਸ ਤੇ ਤੋੜਾ ਖੋਹੀ ਜੀ, ਸਰੀਰਕ ਟੁੱਟ ਭੱਜ ਹਨਾ, ਇਸ ਤਰ੍ਹਾਂ ਦਾ ਹੋ ਜਾਂਦਾ ਸਰੀਰ। ਪਰ ਮੇਰੀ ਗੱਲ ਮੰਨਿਓ, ਆਪਣੇ ਨਾ ਹਰੇਕ ਪਿੰਡ ਦੇ ਨੇੜੇ ਪੰਜ ਸੱਤ ਕਿਲੋਮੀਟਰ ਤੇ ਪ੍ਰਸਿੱਧ ਗੁਰੂ ਘਰ ਹੁੰਦਾ। ਤੁਸੀਂ ਦਿਨ ਚੜ੍ਹਦੇ ਸਾਰ ਹੀ, ਜੇ ਤੁਸੀਂ ਹਨੇਰੇ ਜਾ ਸਕਦੇ ਆ ਤਾਂ ਸਭ ਤੋਂ ਵਧੀਆ, ਨਹੀਂ ਨਹਾ ਧੋ ਕੇ ਨਾ ਗੁਰੂ ਘਰ ਜਾਇਓ ਤੇ ਉੱਥੇ ਜਾ ਕੇ ਮੱਥਾ ਟੇਕਿਓ। ਤੇ ਉੱਥੇ ਨਹਾਤੇ ਧੋਤੇ ਲੋਕ ਸਾਫ਼ ਕੱਪੜਿਆਂ ਵਾਲੇ, ਵੱਡੀ ਗੱਲ ਉਹਨਾਂ ਦੇ ਜਿਹੜੇ ਹਿਰਦੇ ਹੋਣਗੇ ਉਹ ਬਹੁਤ ਸ਼ੁੱਧ ਹੁੰਦੇ ਉਸ ਟਾਈਮ, ਕਿਉਂਕਿ ਗੁਰੂ ਘਰ ਜਿਹੜਾ ਬੰਦਾ ਵੀ ਜਾਂਦਾ ਨਾ, ਬਹੁਤ ਸ਼ੁੱਧ ਹਿਰਦੇ ਨਾਲ ਜਾਂਦਾ। ਉਹਨਾਂ ਦੇ ਦਰਸ਼ਨ ਹੋਣਗੇ ਤੁਹਾਨੂੰ, ਤੇ ਜਦੋਂ ਤੁਸੀਂ ਵਾਪਸ ਆਓਗੇ ਨਾ, ਤੁਸੀਂ ਬਹੁਤ ਚੜ੍ਹਦੀ ਕਲਾ ਚ ਆਓਗੇ। ਤੁਹਾਡਾ ਜਿਹੜਾ ਸਰੀਰ ਆ ਫੁੱਲ ਵਰਗਾ ਹੌਲਾ, ਸਰੀਰ ਦੇ ਨਾਲ ਨਾਲ ਮਨ ਵੀ ਤੁਹਾਡਾ ਫੁੱਲ ਵਰਗਾ ਹੌਲਾ, ਤੇ ਤੁਹਾਨੂੰ ਲੱਗੂ ਵੀ ਯਾਰ ਕਿਹੜੀ ਦੁਨੀਆ 'ਚ ਆ ਗਏ ਆਪਾਂ। ਇੱਕ ਵੱਖਰੇ ਤਰ੍ਹਾਂ ਦਾ ਸਰੂਰ ਹੋਊਗਾ ਤੁਹਾਡੇ ਮਨ ਨੂੰ ਤੇ ਤੁਹਾਡੇ ਸਰੀਰ ਨੂੰ। ਇਹ ਗੱਲ ਦੀ ਗਰੰਟੀ ਆ, ਜੇ ਤੁਸੀਂ ਉਦਾਸੀ ਦੇ ਆਲਮ ਚੋਂ ਗੁਜ਼ਰ ਰਹੇ ਹੋ ਤਾਂ ਇੱਕ ਵਾਰੀ ਇਹ ਕਰਕੇ ਵੇਖਿਓ।